ਤੇਈ ਜਨਵਰੀ ਦੋ ਹਜ਼ਾਰ ਤੇਈ ਦੇ ਦਿਨ ਆਫੀਸਰ ਕੈਵਿਨ ਡੇਵ, ਜਿਹੜਾ ਕਿ ਆਪਣੀ ਪੁਲਿਸ ਕਾਰ ਦੇ ਉੱਪਰ ਇੱਕ ਡਰੱਗ ਓਵਰਡੋਜ਼ ਦੀ ਕਾਲ ਦੇ ਉੱਪਰ ਰਿਸਪੌਂਡ ਕਰਨ ਜਾ ਰਿਹਾ ਹੁੰਦਾ, ਰਸਤੇ ਦੇ ਵਿੱਚ ਇੱਕ ਭਾਰਤੀ ਮੂਲ ਦੀ ਤੇਈ ਸਾਲ ਦੀ ਗ੍ਰੈਜੂਏਟ ਜਾਨਵੀ ਕੰਡੋਲਾ, ਜਿਹੜੀ ਕਿ ਨਾਰਥ ਈਸਟਰਨ ਯੂਨੀਵਰਸਿਟੀ ਦੀ ਸਟੂਡੈਂਟ ਹੁੰਦੀ ਆ, ਉਹਨੂੰ ਹਿੱਟ ਕਰ ਦਿੰਦਾ। ਜਾਨਵੀ ਕੰਡੋਲਾ ਦੀ ਇਸ ਦੁਰਘਟਨਾ ਦੇ ਵਿੱਚ ਮੌਤ ਹੋ ਜਾਂਦੀ ਆ। ਬਾਅਦ ਦੇ ਵਿੱਚ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਦਾ ਕਿ ਆਫੀਸਰ ਕੈਵਿਨ ਡੇਵ ਨੇ ਨਾ ਤਾਂ ਆਪਣੀ ਕਾਰ ਦਾ ਸਾਇਰਨ ਔਨ ਕੀਤਾ ਹੋਇਆ ਸੀ ਤੇ ਨਾਲ ਦੀ ਨਾਲ ਹੀ ਜਿਸ ਜਗ੍ਹਾ ਦੇ ਉੱਪਰ ਇਹ ਐਕਸੀਡੈਂਟ ਹੁੰਦਾ, ਉੱਥੇ ਕਾਰਾਂ ਦੀ ਮੈਕਸਿਮਮ ਸਪੀਡ ਚਾਲੀ ਕਿਲੋਮੀਟਰ ਪਰ ਆਰ ਰੱਖੀ ਗਈ ਸੀ, ਪਰ ਆਫੀਸਰ ਕੈਵਿਨ ਡੇਵ ਦੀ ਕਾਰ ਦੀ ਸਪੀਡ ਉਸ ਟਾਈਮ ਤੇ ਇੱਕ ਸੌ ਉੱਨੀ ਕਿਲੋਮੀਟਰ ਪਰ ਆਰ ਸੀ। ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਆਫੀਸਰ ਕੈਵਿਨ ਨੂੰ ਸਿਐਟਲ ਪੁਲਿਸ ਡਿਪਾਰਟਮੈਂਟ ਵਾਲੇ ਉਹਦੀ ਨੌਕਰੀ ਤੋਂ ਟਰਮੀਨੇਟ ਕਰ ਦਿੰਦੇ ਆ। ਨਾਲ ਦੀ ਨਾਲ ਹੀ ਇਸ ਆਫੀਸਰ ਦੇ ਉੱਪਰ ਪੰਜ ਹਜ਼ਾਰ ਅਮਰੀਕਨ ਡਾਲਰ ਦਾ ਜੁਰਮਾਨਾ ਵੀ ਕੀਤਾ ਜਾਂਦਾ। ਪਰ ਇਸ ਤੋਂ ਬਾਅਦ ਇਹ ਪੂਰਾ ਦਾ ਪੂਰਾ ਕੇਸ ਇਸ ਤੋਂ ਵੀ ਜ਼ਿਆਦਾ ਕੰਟਰੋਵਰਸ਼ਲ ਰੁਖ ਅਖਤਿਆਰ ਕਰਦਾ, ਜਦੋਂ ਪੁਲਿਸ ਡਿਪਾਰਟਮੈਂਟ ਦੇ ਯੂਨੀਅਨ ਲੀਡਰ ਤੇ ਆਫੀਸਰ ਡੈਨੀਅਲ ਆਰਡਰਰ ਦੇ ਆਪਣੇ ਬਾਡੀ ਕੈਮਰਾ ਦੇ ਵਿੱਚ ਉਸੇ ਟਾਈਮ ਦੀ ਕੈਦ ਹੋਈ ਫੁਟੇਜ ਤੇ ਆਫੀਸਰ ਡੈਨੀਅਲ ਆਰਡਰ ਦੇ ਕੈਦ ਹੋਏ ਵਰਡ ਇਨਵੈਸਟੀਗੇਸ਼ਨ ਦੇ ਦੌਰਾਨ ਸੁਣਾਏ ਜਾਂਦੇ ਆ। ਐਕਸੀਡੈਂਟ ਦੀ ਗੱਲ ਸੁਣਨ ਦੇ ਉੱਪਰ ਡੈਨੀਅਲ ਆਰਡਰਰ ਬਹੁਤ ਉੱਚੀ ਆਵਾਜ਼ ਦੇ ਵਿੱਚ ਹੱਸਦਾ ਹੋਇਆ ਦਿਖਾਈ ਦਿੰਦਾ
She is dead. <laughs>
ਤੇ ਨਾਲ ਦੀ ਨਾਲ ਹੀ ਭਾਰਤੀ ਮੂਲ ਦੀ ਇਸ ਤੇਈ ਸਾਲ ਦੀ ਸਟੂਡੈਂਟ ਜਾਨਵੀ ਕੁੰਡੇਲਾ ਦੀ ਜ਼ਿੰਦਗੀ ਨੂੰ ਓਨੀ ਜ਼ਿਆਦਾ ਇੰਪੋਰਟੈਂਟ ਨਹੀਂ ਦੱਸਦਾ ਤੇ ਨਾਲ ਦੀ ਨਾਲ ਹੀ ਕਹਿੰਦਾ ਕਿ ਕੋਈ ਗੱਲ ਨਹੀਂ, ਇਹਦੇ ਲਈ ਇੱਕ ਚੈੱਕ ਸਾਈਨ ਕਰ ਦਿੱਤਾ ਜਾਊਗਾ।
She is dead. <laughs> Yeah, just write a check. Yeah, <laughs> what? eleven thousand dollars. She was twenty-six anyway. She had limited value.
ਇਸ ਤੋਂ ਬਾਅਦ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਇਸ ਆਫੀਸਰ ਡੈਨੀਅਲ ਆਰਡਰਰ ਨੂੰ ਵੀ ਉਹਦੀ ਨੌਕਰੀ ਤੋਂ ਕੱਢ ਦਿੱਤਾ ਜਾਂਦਾ। ਹੁਣ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਆ ਕੇ ਸਿਐਟਲ ਸ਼ਹਿਰ ਨੇ ਇੱਕ ਹੋਰ ਇਸੇ ਕੇਸ ਦੇ ਵਿੱਚ ਮਹੱਤਵਪੂਰਨ ਫੈਸਲਾ ਲਿਆ, ਜਿਹਦੇ ਅਕੋਰਡਿੰਗ ਇਸ ਹਾਦਸੇ ਦੇ ਵਿੱਚ ਆਪਣੀ ਜਾਨ ਗਵਾਉਣ ਵਾਲੀ ਜਾਨਵੀ ਦੇ ਪਰਿਵਾਰ ਵਾਲਿਆਂ ਨੂੰ ਸਿਐਟਲ ਸ਼ਹਿਰ ਦੇ ਵੱਲੋਂ ਉਨੱਤੀ ਮਿਲੀਅਨ ਡਾਲਰ ਕੰਪਨਸੇਸ਼ਨ ਦੇ ਤੌਰ ਦੇ ਉੱਪਰ ਦਿੱਤੇ ਜਾਣਗੇ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਹੋਈ ਇਹ ਘਟਨਾ ਉਸੇ ਟਾਈਮ ਪੂਰੀ ਤਰ੍ਹਾਂ ਦੇ ਨਾਲ ਕੰਟਰੋਵਰਸੀਜ਼ ਦੇ ਵਿੱਚ ਆ ਜਾਂਦੀ ਆ, ਜਦੋਂ ਇਸ ਕੇਸ ਤੋਂ ਬਾਅਦ ਪੁਲਿਸ ਵਾਲਿਆਂ ਦਾ ਆਮ ਲੋਕਾਂ ਦੇ ਪ੍ਰਤੀ ਰਵੱਈਆ, ਖਾਸ ਕਰਕੇ ਭਾਰਤੀ ਮੂਲ ਦੇ ਸਟੂਡੈਂਟਸ ਦੇ ਪ੍ਰਤੀ, ਲੋਕਾਂ ਦੇ ਸਾਹਮਣੇ ਜੱਗ ਜ਼ਾਹਰ ਹੋ ਜਾਂਦਾ। ਪੌਸ਼ ਇਲਾਕਿਆਂ ਦੇ ਵਿੱਚ ਬਣੇ ਹੋਏ ਮਹਿੰਗੇ-ਮਹਿੰਗੇ ਕੈਫੇਜ਼ ਤੇ ਰੈਸਟੋਰੈਂਟਸ ਤੇ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਰੀਲਸ ਤੋਂ ਬਹੁਤ ਦੂਰ ਇੰਟਰਨੈਟ ਦੇ ਉੱਪਰ ਇੱਕ ਵੀਡੀਓ ਬਹੁਤ ਸਾਰੇ ਲੋਕਾਂ ਦਾ ਧਿਆਨ ਆਪਣੇ ਵੱਲ ਨੂੰ ਖਿੱਚ ਰਿਹਾ ਵਾ। ਇਹ ਕਹਾਣੀ ਆ ਬੰਗਾਲ ਦੇ ਸੱਤਰ ਸਾਲ ਦੇ ਦੀਪਾਲੀ ਘੋਸ਼ ਦੀ, ਜਿਹੜੇ ਪਿਛਲੇ ਤਿੰਨ ਦਹਾਕਿਆਂ ਤੋਂ ਵੀ ਜ਼ਿਆਦਾ ਤੋਂ ਇੱਕ ਬਿਲਕੁਲ ਛੋਟੀ ਜਿਹੀ ਜਗ੍ਹਾ ਦੇ ਉੱਪਰ ਇੱਕ ਸਟੋਵ ਤੇ ਕੁਝ ਥੋੜੇ ਜਿਹੇ ਪੁਰਾਣੇ ਭਾਂਡਿਆਂ ਦੇ ਨਾਲ ਆਪਣਾ ਇਹ ਰੈਸਟੋਰੈਂਟ ਚਲਾ ਰਹੇ ਨੇ, ਤੇ ਉਹ ਵੀ ਇਸ ਕਰਕੇ ਕਿਉਂਕਿ ਉਹਨਾਂ ਨੇ ਆਪਣੇ ਪਤੀ ਨੂੰ ਹੁਣ ਤੋਂ ਬਹੁਤ ਦਹਾਕੇ ਪਹਿਲਾਂ ਜਦੋਂ ਉਹਨਾਂ ਦੀ ਮੌਤ ਹੋਣ ਵਾਲੀ ਸੀ, ਬਿਲਕੁਲ ਉਸ ਟਾਈਮ ਇਹ ਵਾਅਦਾ ਕੀਤਾ ਸੀ ਕਿ ਉਹ ਇਹਨਾਂ ਦੇ ਰੈਸਟੋਰੈਂਟ ਨੂੰ ਜਿੰਨਾ ਟਾਈਮ ਤੱਕ ਦੁਨੀਆ ਵਿੱਚ ਹੈਗੇ ਆ ਚੱਲਦਾ ਰੱਖਣਗੇ, ਇਹਨੂੰ ਬੰਦ ਨਹੀਂ ਕਰਨਗੇ। ਹਾਲਾਂਕਿ ਦੀਪਾਲੀ ਘੋਸ਼ ਹੋਣਾਂ ਦੇ ਇਸ ਛੋਟੇ ਜਿਹੇ ਰੈਸਟੋਰੈਂਟ ਦੇ ਵਿੱਚ ਅੱਜ ਚਾਰ ਜਾਂ ਪੰਜ ਕਸਟਮਰਸ ਤੋਂ ਜ਼ਿਆਦਾ ਨਹੀਂ ਆਉਂਦੇ, ਪਰ ਫਿਰ ਵੀ ਤਿੰਨ ਦਹਾਕਿਆਂ ਤੋਂ ਲਗਾਤਾਰ ਦੀਪਾਲੀ ਹੋਣਾਂ ਨੇ ਆਪਣੀ ਇੱਕੋ ਹੀ ਰੂਟੀਨ ਬਣਾਈ ਹੋਈ ਆ। ਉਹ ਸਵੇਰੇ ਸਬਜ਼ੀਆਂ ਵਗੈਰਾ ਲੈ ਕੇ ਆਉਂਦੇ ਆ, ਉਹਨਾਂ ਨੂੰ ਕੁੱਕ ਕਰਦੇ ਆ ਤੇ ਉਸ ਤੋਂ ਬਾਅਦ ਬੈਠ ਕੇ ਗਾਹਕਾਂ ਦੀ ਵੇਟ ਕਰਦੇ ਆ ਤੇ ਰਾਤ ਪੈਣ ਦੇ ਉੱਪਰ ਇਹੀ ਛੋਟਾ ਜਿਹਾ ਰੈਸਟੋਰੈਂਟ ਉਹਨਾਂ ਦੀ ਸੌਣ ਵਾਲੀ ਜਗ੍ਹਾ ਬਣ ਜਾਂਦਾ। ਇਸ ਵੀਡੀਓ ਨੂੰ ਸਭ ਤੋਂ ਪਹਿਲਾਂ ਇੰਸਟਾਗ੍ਰਾਮ ਦੇ ਉੱਪਰ ਸ਼ੇਅਰ ਕੀਤਾ ਆਰਾਧਨਾ ਚੈਟਰਜੀ ਹੋਣਾਂ ਨੇ, ਜਦੋਂ ਉਹਨਾਂ ਨੂੰ ਦੀਪਾਲੀ ਹੋਣਾਂ ਦੀ ਸਟਰਗਲ ਤੇ ਉਹਨਾਂ ਦੇ ਆਪਣੇ ਪਤੀ ਦੇ ਨਾਲ ਕੀਤੇ ਹੋਏ ਵਾਅਦੇ ਦੇ ਬਾਰੇ 'ਚ ਪਤਾ ਲੱਗਦਾ। ਆਰਾਧਨਾ ਚੈਟਰਜੀ ਇਸ ਵੀਡੀਓ ਦੇ ਦੁਆਰਾ ਇੰਟਰਨੈਟ ਦੇ ਉੱਪਰ ਬਹੁਤ ਸਾਰੇ ਲੋਕਾਂ ਨੂੰ ਦੀਪਾਲੀ ਹੋਣਾਂ ਦੀ ਮਦਦ ਕਰਨ ਦੀ, ਉਹਨਾਂ ਦੇ ਇਸ ਰੈਸਟੋਰੈਂਟ ਦੀ ਦਿੱਖ ਨੂੰ ਬਿਹਤਰ ਕਰਨ ਦੀ ਅਪੀਲ ਕਰਦੇ ਨੇ। ਦੀਪਾਲੀ ਘੋਸ਼ ਇਹ ਕਹਿੰਦੇ ਨੇ ਕਿ ਉਹ ਅਖੀਰ ਤੱਕ ਆਪਣੇ ਪਤੀ ਦੇ ਨਾਲ ਕੀਤਾ ਹੋਇਆ ਵਾਅਦਾ ਨਿਭਾਉਣ ਦੀ ਕੋਸ਼ਿਸ਼ ਕਰਨਗੇ। ਉਹਨਾਂ ਦਾ ਕੋਈ ਵੀ ਇਰਾਦਾ ਨਹੀਂ ਹੈਗਾ ਕਿਸੇ ਬਿਰਧ ਆਸ਼ਰਮ ਦੇ ਵਿੱਚ ਜਾਣ ਦਾ। ਉਹ ਆਪਣੀ ਜ਼ਿੰਦਗੀ ਨੂੰ ਐਕਟਿਵਲੀ ਇੱਜ਼ਤ ਦੇ ਨਾਲ ਜਿਉ ਰਹੇ ਆ। ਜੋ ਵੀ ਉਹਨਾਂ ਦੀ ਕਮਾਈ ਹੋ ਰਹੀ ਆ, ਉਹ ਉਹਦੇ ਨਾਲ ਸੰਤੁਸ਼ਟ ਨੇ। ਇਸ ਵੀਡੀਓ ਦੇ ਇੰਸਟਾਗ੍ਰਾਮ ਦੇ ਉੱਪਰ ਅਪਲੋਡ ਹੋਣ ਤੋਂ ਬਾਅਦ ਬਹੁਤ ਸਾਰੇ ਲੋਕਾਂ ਦਾ ਧਿਆਨ ਦੀਪਾਲੀ ਹੋਣਾਂ ਦੀ ਸਟਰਗਲ ਤੇ ਇਸ ਜ਼ਬਰਦਸਤ ਮੋਟੀਵੇਸ਼ਨਲ ਸਟੋਰੀ ਦੇ ਵੱਲ ਨੂੰ ਜਾਂਦਾ ਤੇ ਬਹੁਤ ਸਾਰੇ ਲੋਕ ਹੁਣ ਇਸ ਚੀਜ਼ ਦਾ ਆਰਾਧਨਾ ਚੈਟਰਜੀ ਹੋਣਾਂ ਦੇ ਨਾਲ ਵਾਅਦਾ ਕਰਦੇ ਆ ਕਿ ਉਹ ਦੀਪਾਲੀ ਹੋਣਾਂ ਦੇ ਇਸ ਛੋਟੇ ਜਿਹੇ ਰੈਸਟੋਰੈਂਟ ਦਾ ਹੁਲੀਆ ਸੁਧਾਰਨ ਦੇ ਵਿੱਚ ਉਹਨਾਂ ਦੀ ਪੂਰੀ ਮਦਦ ਕਰਨਗੇ। ਕਦੇ-ਕਦੇ ਸਭ ਤੋਂ ਸਟਰੋਂਗ ਪਾਵਰਫੁਲ ਕਹਾਣੀਆਂ ਕਿਸੇ ਸੈਲੀਬ੍ਰਿਟੀ ਦੀ ਆਪਣੀ ਕਿਚਨ ਤੋਂ ਨਹੀਂ ਜਾਂ ਫਿਰ ਕਿਸੇ ਵਾਇਰਲ ਫੂਡ ਟ੍ਰੈਂਡਸ ਤੋਂ ਨਹੀਂ ਆਉਂਦੀਆਂ, ਉਹ ਸ਼ਹਿਰਾਂ ਦੇ ਵਿੱਚ ਲੁਕੇ ਹੋਏ ਛੋਟੇ-ਛੋਟੇ ਕਾਰਨਰਸ ਦੇ ਵਿੱਚ ਬਣੀਆਂ ਹੋਈਆਂ ਇਸੇ ਤਰ੍ਹਾਂ ਦੀਆਂ ਛੋਟੀਆਂ-ਛੋਟੀਆਂ ਦੁਕਾਨਾਂ ਦੇ ਵਿੱਚ ਕੰਮ ਕਰਦੇ ਹੋਏ ਆਮ ਇਨਸਾਨਾਂ ਦੇ ਵਿੱਚੋਂ ਆਉਂਦੀਆਂ ਨੇ। ਕੇਰਲ ਦੇ ਕਾਸਰਗੋਡ ਏਰੀਏ ਦੇ ਵਿੱਚ ਅਨੰਥਾਪੁਰਾ ਲੇਕ ਟੈਂਪਲ ਦੇ ਵਿੱਚ ਜਦੋਂ ਨੌਂ ਅਕਤੂਬਰ ਦੋ ਹਜ਼ਾਰ ਬਾਈ ਦੇ ਦਿਨ ਸੱਤਰ ਸਾਲ ਦੇ ਬਾਬੀਆ ਦੀ ਮੌਤ ਹੁੰਦੀ ਆ, ਤਾਂ ਉਸ ਤੋਂ ਬਾਅਦ ਉਹਦੀਆਂ ਆਖਰੀ ਰਸਮਾਂ ਨੂੰ ਪੂਰੀਆਂ ਹਿੰਦੂ ਰਵਾਇਤਾਂ ਦੇ ਨਾਲ ਤੇ ਸਾਰੇ ਮੰਤਰ ਜਾਪ ਦੇ ਨਾਲ ਪੂਰਾ ਕੀਤਾ ਜਾਂਦਾ। ਸ਼ਰਧਾਲੂਆਂ ਦਾ ਬਹੁਤ ਜ਼ਿਆਦਾ ਵੱਡਾ ਇਕੱਠ ਹੁੰਦਾ ਤੇ ਬਾਬੀਆ ਦੀ ਮ੍ਰਿਤਕ ਸਰੀਰ ਦੇ ਉੱਪਰ ਫੁੱਲਾਂ ਦੀ ਵਰਖਾ ਕੀਤੀ ਜਾਂਦੀ ਆ। ਪਰ ਇੱਥੇ ਕਹਾਣੀ ਥੋੜੀ ਵੱਖਰੀ ਆ। ਮਰਨ ਵਾਲਾ ਬਾਬੀਆ ਕੋਈ ਇਨਸਾਨ ਨਹੀਂ ਸੀ, ਬਲਕਿ ਜੰਗਲ ਦੇ ਉਹਨਾਂ ਖਤਰਨਾਕ ਜਾਨਵਰਾਂ ਦੇ ਵਿੱਚੋਂ ਇੱਕ ਸੀ ਜਿਹੜੇ ਮਾਂਸ ਖਾਂਦੇ ਨੇ, ਸ਼ਿਕਾਰ ਕਰਦੇ ਨੇ ਤੇ ਇਨਸਾਨ ਦੇ ਲਈ ਡਰ ਦਾ ਇੱਕ ਕਾਰਨ ਬਣੇ ਰਹਿੰਦੇ ਨੇ। ਬਾਬੀਆ ਅਸਲ ਦੇ ਵਿੱਚ ਇੱਕ ਮਗਰਮੱਛ ਸੀ, ਪਰ ਬਾਬੀਆ ਦੀ ਕਹਾਣੀ ਦੁਨੀਆ ਦੇ ਬਾਕੀ ਮਗਰਮੱਛਾਂ ਤੋਂ ਬਿਲਕੁਲ ਡਿਫਰੈਂਟ ਆ। ਬਾਬੀਆ ਇਸੇ ਮੰਦਰ ਦੇ ਅੰਦਰ ਆਪਣੇ ਜਨਮ ਤੋਂ ਰਹਿ ਰਿਹਾ। ਉਹ ਇਸ ਪੂਰੇ ਮੰਦਰ ਦੇ ਕੰਪਲੈਕਸ ਦੇ ਵਿੱਚ ਬਿਨਾਂ ਕਿਸੇ ਡਰ ਤੋਂ ਤੇ ਬਿਨਾਂ ਕਿਸੇ ਨੂੰ ਡਰਾਏ ਹੋਏ ਓਪਨਲੀ ਆਜ਼ਾਦ ਘੁੰਮਦਾ ਰਹਿੰਦਾ ਸੀ। ਨਾ ਉਹਦੇ ਲਈ ਕਦੇ ਕੋਈ ਪਿੰਜਰਾ ਬਣਾਇਆ ਗਿਆ ਤੇ ਨਾ ਹੀ ਉਹਨੂੰ ਮੰਦਰ ਦੇ ਏਰੀਏ ਤੋਂ ਬਾਹਰ ਜਾਣ ਦੇ ਲਈ ਕਦੇ ਰੋਕਿਆ ਗਿਆ। ਪਰ ਫਿਰ ਵੀ ਆਪਣੀ ਪੂਰੀ ਜ਼ਿੰਦਗੀ ਉਹ ਇੱਕ ਵਾਰ ਵੀ ਮੰਦਰ ਦੇ ਏਰੀਏ ਦੇ ਵਿੱਚੋਂ ਨਾ ਤਾਂ ਬਾਹਰ ਗਿਆ ਤੇ ਨਾ ਹੀ ਜਿਹੜੀ ਝੀਲ ਦੇ ਵਿੱਚ ਉਹਨੇ ਆਪਣੀ ਪੂਰੀ ਜ਼ਿੰਦਗੀ ਕੱਢੀ, ਉਸੇ ਝੀਲ ਦੀਆਂ ਮੱਛੀਆਂ ਦਾ ਉਹਨੇ ਇੱਕ ਵੀ ਵਾਰ ਸ਼ਿਕਾਰ ਕੀਤਾ।
ਬਾਬੀਆ ਨੇ ਆਪਣੀ ਪੂਰੀ ਜ਼ਿੰਦਗੀ ਇਸੇ ਮੰਦਰ ਦੇ ਵਿੱਚੋਂ ਮਿਲਣ ਵਾਲੇ ਪ੍ਰਸ਼ਾਦ ਦੇ ਉੱਪਰ ਹੀ ਨਿਰਭਰ ਰਹਿ ਕੇ ਕੱਢੀ। ਜੇ ਕਦੇ ਕੋਈ ਵੀ ਸ਼ਰਧਾਲੂ ਬਾਬੀਆ ਦੇ ਨੇੜੇ ਜਾਣ ਦੀ ਕੋਸ਼ਿਸ਼ ਕਰਦਾ ਜਾਂ ਫਿਰ ਕੋਈ ਬੱਚਾ ਵੀ ਬਾਬੀਆ ਦੇ ਕੋਲੇ ਜਾਂਦਾ, ਤਾਂ ਬਾਬੀਆ ਉਹਨੂੰ ਕਦੇ ਵੀ ਕੁਝ ਵੀ ਨਹੀਂ ਕਹਿੰਦਾ ਸੀ। ਉਹਨੇ ਆਪਣੀ ਪੂਰੀ ਜ਼ਿੰਦਗੀ ਕਿਸੇ ਵੀ ਇਨਸਾਨ ਨੂੰ ਨੁਕਸਾਨ ਨਹੀਂ ਪਹੁੰਚਾਇਆ। ਨਾਰਮਲੀ ਜਿੱਥੇ ਮਗਰਮੱਛਾਂ ਦਾ ਜੀਵਨ ਕਾਲ ਚਾਲੀ ਤੋਂ ਲੈ ਕੇ ਪਚਵੰਜਾ ਸਾਲ ਤੱਕ ਦਾ ਹੁੰਦਾ, ਉੱਥੇ ਬਾਬੀਆ ਦੀ ਜ਼ਿੰਦਗੀ ਤੇ ਬਾਬੀਆ ਦੀ ਉਮਰ ਤਕਰੀਬਨ ਸੱਤਰ ਸਾਲ ਤੋਂ ਵੀ ਉੱਪਰ ਦੱਸੀ ਜਾਂਦੀ ਆ। ਤੇ ਇਸੇ ਕਰਕੇ ਕਿ ਅਨੰਤਪੁਰਾ ਲੇਕ ਟੈਂਪਲ ਦੇ ਸ਼ਰਧਾਲੂਆਂ ਦੁਆਰਾ ਬਾਬੀਆ ਨਾਮ ਦੇ ਇਸ ਮਗਰਮੱਛ ਨੂੰ ਵੀ ਬਹੁਤ ਹੀ ਜ਼ਿਆਦਾ ਪਵਿੱਤਰ ਮੰਨਿਆ ਗਿਆ ਤੇ ਉਹਦੀ ਮੌਤ ਤੋਂ ਬਾਅਦ ਉਹਦੇ ਲਈ ਸਭ ਤੋਂ ਜ਼ਿਆਦਾ ਪਵਿੱਤਰ ਮੰਤਰਾਂ ਦਾ ਜਾਪ ਕੀਤਾ ਗਿਆ। ਅਮਰੀਕਾ ਦੇ ਡਿਪਾਰਟਮੈਂਟ ਆਫ ਜਸਟਿਸ ਵੱਲੋਂ ਐਪਸਟੀਨ ਮਾਮਲੇ ਦੇ ਵਿੱਚ ਜਿਹੜੀਆਂ ਵੀ ਐਪਸਟੀਨ ਫਾਈਲਸ ਨਿਕਲ ਰਹੀਆਂ ਨੇ, ਹਰ ਨਵੇਂ ਦਿਨ ਪੂਰੀ ਦੁਨੀਆ ਦਾ ਕੋਈ ਨਾ ਕੋਈ ਮਸ਼ਹੂਰ ਇਨਸਾਨ ਐਪਸਟੀਨ ਦੇ ਨਾਲ ਉਹਦੇ ਲਿੰਕ ਜੁੜਦੇ ਹੋਏ ਦਿਖਾਈ ਦਿੰਦੇ ਆ। ਪਰ ਹੁਣ ਇਸੇ ਇਨਸਾਨ ਨੂੰ ਲੈ ਕੇ ਇੱਕ ਨਵੀਂ ਤਰ੍ਹਾਂ ਦਾ ਖੁਲਾਸਾ ਹੋਇਆ, ਜਿਹਨੇ ਪੂਰੀ ਦੁਨੀਆ ਦੇ ਵਿੱਚ ਮੁਸਲਮਾਨ ਭਾਈਚਾਰੇ ਦੇ ਵਿੱਚ ਸਖਤ ਰੋਸ ਨੂੰ ਪੈਦਾ ਕੀਤਾ। ਇੱਕ ਫੋਟੋ ਇੰਟਰਨੈਟ ਦੇ ਉੱਪਰ ਵਾਇਰਲ ਹੋ ਰਹੀ ਆ ਤੇਜ਼ੀ ਦੇ ਨਾਲ ਪੂਰੀ ਦੁਨੀਆ ਦੇ ਵਿੱਚ। ਇਸ ਫੋਟੋ ਦੇ ਵਿੱਚ ਐਪਸਟੀਨ ਦੇ ਨਾਲ ਐਮੀਰਾਤੀ ਬਿਲੀਅਨੇਅਰ ਸੁਲਤਾਨ ਅਹਿਮਦ ਬਿਨ ਸੁਲੇਮਾਨ ਦਿਖਾਈ ਦੇ ਰਿਹਾ ਵਾ ਤੇ ਇਹ ਦੋਨੇ ਜਾਣੇ ਇੱਕ ਖਾਸ ਤਰ੍ਹਾਂ ਦੇ ਪਵਿੱਤਰ ਕੱਪੜੇ ਦੇ ਉੱਪਰ ਖੜੇ ਨੇ। ਮੁਸਲਮਾਨ ਧਰਮ ਦੇ ਵਿੱਚ ਇਸ ਕੱਪੜੇ ਨੂੰ ਸਭ ਤੋਂ ਜ਼ਿਆਦਾ ਪਵਿੱਤਰ ਮੰਨਿਆ ਜਾਂਦਾ। ਉਹਦਾ ਕਾਰਨ ਕੀ ਆ? ਉਹਦਾ ਕਾਰਨ ਇਹ ਹੈ ਕਿ ਮੁਸਲਮਾਨਾਂ ਦੀ ਸਭ ਤੋਂ ਪਵਿੱਤਰ ਜਗ੍ਹਾ ਮੱਕਾ ਦੇ ਵਿੱਚ ਕਾਬਾ ਦੇ ਉੱਪਰ ਇਸੇ ਹੀ ਕੱਪੜੇ ਨੂੰ ਪਾਇਆ ਜਾਂਦਾ, ਇਹਦੇ ਨਾਲ ਹੀ ਕਾਬਾ ਨੂੰ ਢਕਿਆ ਜਾਂਦਾ ਤੇ ਸਾਲ ਦੇ ਵਿੱਚ ਇੱਕ ਵਾਰ ਇਸਲਾਮਿਕ ਨਿਊ ਈਅਰ ਦੇ ਉੱਪਰ ਇਸ ਕੱਪੜੇ ਨੂੰ ਬਦਲਿਆ ਜਾਂਦਾ ਤੇ ਜਿਹੜਾ ਪਿਛਲੇ ਸਾਲ ਵਾਲਾ ਕੱਪੜਾ ਹੁੰਦਾ, ਉਹਨੂੰ ਸਖਤ ਨਿਗਰਾਨੀ ਦੇ ਅੰਡਰ ਗਰੀਬ ਲੋਕਾਂ ਦੇ ਵਿੱਚ ਜਾਂ ਫਿਰ ਕੁਝ ਖਾਸ ਚੁਣੇ ਗਏ ਲੋਕਾਂ ਦੇ ਵਿੱਚ ਵੰਡ ਦਿੱਤਾ ਜਾਂਦਾ। ਪਰ ਜਦੋਂ ਹੀ ਐਪਸਟੀਨ ਤੇ ਐਮੀਰਾਤੀ ਬਿਲੀਅਨੇਅਰ ਸੁਲਤਾਨ ਅਹਿਮਦ ਬਿਨ ਸੁਲੇਮਾਨ ਦੀ ਇਹ ਵਾਲੀ ਫੋਟੋ ਵਾਇਰਲ ਹੁੰਦੀ ਆ, ਜਿਹਦੇ ਵਿੱਚ ਇਹ ਦੋਨੇ ਜਾਣੇ ਇਸੇ ਹੀ ਪਵਿੱਤਰ ਕੱਪੜੇ ਦੇ ਉੱਪਰ ਖੜੇ ਹੋਏ ਦਿਖਾਈ ਦਿੰਦੇ ਆ, ਤਾਂ ਉਸ ਤੋਂ ਬਾਅਦ ਪੂਰੇ ਮੁਸਲਮਾਨ ਭਾਈਚਾਰੇ ਦੇ ਵਿੱਚ ਗੁੱਸਾ ਭੜਕ ਜਾਂਦਾ। ਸਭ ਤੋਂ ਪਹਿਲਾ ਕੁਐਸਚਨ ਇਹ ਉੱਠਦਾ ਕਿ ਕਾਬਾ ਦਾ ਇਹ ਪਵਿੱਤਰ ਕੱਪੜਾ, ਜਿਹਨੂੰ ਸਖਤ ਨਿਗਰਾਨੀ ਦੇ ਵਿੱਚ ਹਮੇਸ਼ਾ ਲੋਕਾਂ ਦੇ ਵਿੱਚ ਡਿਸਟ੍ਰੀਬਿਊਟ ਕੀਤਾ ਜਾਂਦਾ, ਉਹ ਐਪਸਟੀਨ ਤੱਕ ਕਿਵੇਂ ਪਹੁੰਚਿਆ ਤੇ ਉਹ ਵੀ ਖਾਸ ਕਰਕੇ ਉਸ ਬੰਦੇ ਦੇ ਕੋਲੇ ਜਿਹਦੇ ਉੱਪਰ ਇਸ ਟਾਈਮ ਦੇ ਉੱਪਰ ਸੈਂਕੜੇ ਛੋਟੀਆਂ ਬੱਚੀਆਂ ਦੇ ਨਾਲ ਜ਼ਬਰਦਸਤੀ ਜਿਸਮਾਨੀ ਸੰਬੰਧ ਬਣਾਉਣ ਦੇ ਦੋਸ਼ ਲੱਗ ਰਹੇ ਆ। ਅਮਰੀਕਾ ਦੇ ਡਿਪਾਰਟਮੈਂਟ ਆਫ ਜਸਟਿਸ ਦੇ ਪੁਰਾਣੇ ਡਾਕੂਮੈਂਟਸ ਦੇ ਅਕੋਰਡਿੰਗ ਇਹ ਪਵਿੱਤਰ ਕੱਪੜਾ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਾਊਦੀ ਅਰੇਬੀਆ ਤੋਂ ਖਾਸ ਕਰਕੇ ਐਪਸਟੀਨ ਦੇ ਨਿੱਜੀ ਰਿਹਾਇਸ਼ਗਾਹ ਦੇ ਉੱਪਰ ਭੇਜਿਆ ਗਿਆ ਸੀ।
ਇੰਡੀਆ ਦੇ ਲੈਜੈਂਡਰੀ ਸਿੰਗਰ ਕਿਸ਼ੋਰ ਕੁਮਾਰ ਹੋਣਾਂ ਦੇ ਇੱਕ ਬਹੁਤ ਹੀ ਮਸ਼ਹੂਰ ਗਾਣੇ ਦੇ ਬੋਲ ਨੇ, "ਚਿੰਗਾਰੀ ਕੋਈ ਭੜਕੇ ਤੋ ਸਾਵਨ ਉਸੇ ਬੁਝਾਏ, ਸਾਵਨ ਜੋ ਅਗਨ ਲਗਾਏ ਤੋ ਉਸੇ ਕੌਣ ਬੁਝਾਏ।" ਮਤਲਬ ਕਿ ਸੌਣ ਜਾਂ ਸੌਣ ਵਾਲਾ ਮੀਂਹ ਚਿੰਗਾਰੀ ਨੂੰ ਬੁਝਾ ਦਿੰਦਾ ਵਾ, ਪਰ ਜਦੋਂ ਸੌਣ ਦਾ ਇਹ ਮੀਂਹ ਖੁਦ ਹੀ ਚਿੰਗਾਰੀ ਲਾਊਗਾ ਤਾਂ ਉਹਨੂੰ ਕੌਣ ਬੁਝਾਊਗਾ? ਬਿਲਕੁਲ ਇਸੇ ਤਰ੍ਹਾਂ ਦੀ ਘਟਨਾ ਹੁੰਦੀ ਆ ਕੱਲ੍ਹ ਪੰਜਾਬ ਦੇ ਵਿੱਚ, ਜਦੋਂ ਪੰਜਾਬ ਪੁਲਿਸ ਦਾ ਇੱਕ ਏਐਸਆਈ ਇੱਕ ਕਾਰ ਸਵਾਰ ਤੋਂ ਆਪਣੀ ਪਿਸਤੌਲ ਦੀ ਨੋਕ ਦੇ ਉੱਪਰ ਉਹਦੇ ਤੋਂ ਉਹਦੀ ਪ੍ਰਾਈਵੇਟ ਕਾਰ ਨੂੰ ਖੋਹ ਲੈਂਦਾ। ਇਸ ਤੋਂ ਇੱਕ ਦਿਨ ਬਾਅਦ ਨਵੀਂ ਇੱਕ ਘਟਨਾ ਸਾਹਮਣੇ ਆ ਰਹੀ ਆ ਯੂਪੀ ਦੇ ਜੌਨਪੁਰ ਏਰੀਏ ਦੇ ਵਿੱਚ, ਜਿੱਥੇ ਇੱਕ ਨੌਜਵਾਨ ਸਤਿਅਮ ਆਪਣੀ ਇਲੈਕਟ੍ਰੋਨਿਕਸ ਦੀ ਸ਼ਾਪ ਕਰਦਾ ਆਪਣੀ ਭੈਣ ਦੇ ਨਾਲ। ਸਤਿਅਮ ਦੇ ਅਕੋਰਡਿੰਗ ਇਹ ਪੂਰੀ ਦੀ ਪੂਰੀ ਘਟਨਾ ਜਿਹੜੀ ਕਿ ਸੀਸੀਟੀਵੀ ਕੈਮਰਾਜ਼ ਦੇ ਵਿੱਚ ਕੈਦ ਵੀ ਹੋ ਗਈ, ਦੋ ਪੁਲਿਸ ਵਾਲੇ ਉਹਦੀ ਦੁਕਾਨ ਦੇ ਉੱਪਰ ਆਉਂਦੇ ਆ ਤੇ ਇਹ ਕਹਿੰਦੇ ਆ ਕਿ ਉਹਨਾਂ ਨੇ ਇੱਕ ਮੋਬਾਈਲ ਫੋਨ ਲੈਣਾ ਵਾ। ਸਤਿਅਮ ਦੀ ਸਿਸਟਰ ਉਹਨਾਂ ਨੂੰ ਅਲੱਗ-ਅਲੱਗ ਫੋਨਸ ਦਿਖਾਉਂਦੀ ਆ, ਜਿਨ੍ਹਾਂ ਦੇ ਵਿੱਚੋਂ ਕੁਝ ਆਈਫੋਨਸ ਹੁੰਦੇ ਆ। ਸੀਸੀਟੀਵੀ ਕੈਮਰਾਜ਼ ਦੇ ਵਿੱਚ ਕਲੀਅਰਲੀ ਦੇਖਿਆ ਜਾ ਸਕਦਾ ਕਿ ਇਹਨਾਂ ਦੇ ਵਿੱਚੋਂ ਇੱਕ ਪੁਲਿਸ ਵਾਲਾ ਆਪਣੀ ਜੈਕਟ ਦੀ ਜੇਬ ਦੇ ਵਿੱਚੋਂ ਪੁਰਾਣਾ ਫੋਨ ਕੱਢ ਕੇ ਆਈਫੋਨ ਦੇ ਨਵੇਂ ਬਾਕਸ ਦੇ ਵਿੱਚ ਪਾ ਦਿੰਦਾ ਤੇ ਨਵੇਂ ਆਈਫੋਨ ਨੂੰ ਚੁੱਪ ਕਰਕੇ ਆਪਣੀ ਜੇਬ ਦੇ ਵਿੱਚ ਪਾ ਲੈਂਦਾ। ਸਤਿਅਮ ਦੀ ਭੈਣ ਨੂੰ ਸਟਾਰਟਿੰਗ ਦੇ ਵਿੱਚ ਇਸ ਚੀਜ਼ ਦੇ ਬਾਰੇ 'ਚ ਕੋਈ ਜਾਣਕਾਰੀ ਨਹੀਂ ਹੁੰਦੀ, ਪਰ ਬਾਅਦ ਦੇ ਵਿੱਚ ਜਦੋਂ ਦੋਨੇ ਜਾਣੇ ਬਾਕਸ ਨੂੰ ਖੋਲ੍ਹਦੇ ਆ ਤਾਂ ਇਹਨਾਂ ਪੁਲਿਸ ਕਰਮੀਆਂ ਦੇ ਇਸ ਕਾਰਨਾਮੇ ਦੇ ਬਾਰੇ 'ਚ ਉਹਨਾਂ ਨੂੰ ਪਤਾ ਲੱਗਦਾ। ਤਾਂ ਕਿਸ਼ੋਰ ਕੁਮਾਰ ਹੋਣਾਂ ਦੇ ਇਸ ਦਹਾਕਿਆਂ ਪੁਰਾਣੇ ਗਾਣੇ ਨੂੰ ਇੱਕ ਦਿਨ ਪਹਿਲਾਂ ਪੰਜਾਬ ਪੁਲਿਸ ਨੇ ਤੇ ਅੱਜ ਯੂਪੀ ਪੁਲਿਸ ਵਾਲਿਆਂ ਨੇ ਸੱਚ ਸਾਬਤ ਕੀਤਾ ਕਿ ਜੇ ਚੋਰ ਚੋਰੀ ਕਰੂਗਾ ਤਾਂ ਤੁਸੀਂ ਪੁਲਿਸ ਵਾਲਿਆਂ ਕੋਲ ਜਾਓਗੇ, ਪਰ ਜੇ ਪੁਲਿਸ ਵਾਲੇ ਚੋਰੀ ਕਰਨਗੇ ਤਾਂ ਫੇਰ ਤੁਸੀਂ ਕਿੱਥੇ ਜਾਓਗੇ? ਮੇਰੇ ਖਿਆਲ ਦੇ ਵਿੱਚ ਕਿਸ਼ੋਰ ਕੁਮਾਰ ਹੋਣਾਂ ਨੂੰ ਆਪਣੇ ਗਾਣੇ ਦੇ ਬੋਲ ਥੋੜ੍ਹੇ ਜਿਹੇ ਬਦਲ ਦੇਣੇ ਚਾਹੀਦੇ ਸੀ। ਪਿਛਲੇ ਕਿੰਨੇ ਸਾਲਾਂ ਤੋਂ ਪੂਰੀ ਦੁਨੀਆ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਹੜੇ ਬਾਕਸਿੰਗ ਨੂੰ ਇੱਕ ਨਿਰਦਈ, ਇੱਕ ਖੂੰਖਾਰ ਗੇਮ ਕਹਿ ਰਹੇ ਆ ਤੇ ਈਵਨ ਕਹਿ ਰਹੇ ਆ ਕਿ ਇਹ ਕੋਈ ਸਪੋਰਟ ਨਹੀਂ ਹੈਗੀ, ਇਹਦੇ ਵਿੱਚ ਲੋਕਾਂ ਨੂੰ ਬਹੁਤ ਸੀਰੀਅਸ ਇੰਜਰੀਜ਼ ਹੁੰਦੀਆਂ ਨੇ। ਇਹ ਲੋਕ ਇੰਨੇ ਸਾਲਾਂ ਤੋਂ ਬਾਕਸਿੰਗ ਨੂੰ ਬੈਨ ਕਰਵਾਉਂਦੇ ਰਹਿ ਗਏ, ਪਰ ਇਹ ਤੇ ਵਿਚਕਾਰ ਵਿਚਕਾਰ ਹੀ ਕਿੱਕ ਬਾਕਸਿੰਗ, ਅਲੱਗ-ਅਲੱਗ ਤਰ੍ਹਾਂ ਦੀ ਰੈਸਲਿੰਗ ਤੇ ਥੋੜ੍ਹੇ ਦਿਨ ਪਹਿਲਾਂ ਸਲੈਪ ਫਾਈਟਿੰਗ ਵਰਗੀਆਂ ਨਵੀਆਂ ਤੇ ਬਿਲਕੁਲ ਨਿਰਦਈ ਖੇਡਾਂ ਵਾਇਰਲ ਹੋ ਰਹੀਆਂ ਨੇ, ਪੂਰੀ ਦੁਨੀਆ ਦੇ ਵਿੱਚ ਪਪੂਲਰ ਹੋ ਰਹੀਆਂ। ਕੋਈ ਵੀ ਨਾਰਮਲ ਇਨਸਾਨ ਜੇ ਸਲੈਪ ਫਾਈਟਿੰਗ ਦਾ ਕੋਈ ਇੱਕ ਅੱਧਾ ਕਲਿੱਪ ਵੀ ਦੇਖ ਲੂਗਾ ਤਾਂ ਮੇਰੇ ਖਿਆਲ ਦੇ ਵਿੱਚ ਉਹਦਾ ਮਨੁੱਖਤਾ ਤੋਂ ਜਾਂ ਕਮ ਸੇ ਕਮ ਅੱਜ ਦੇ ਇਨਸਾਨ ਦੀ ਕਾਮਨ ਸੈਂਸ ਤੋਂ ਪੂਰੀ ਤਰ੍ਹਾਂ ਦੇ ਨਾਲ ਯਕੀਨ ਉੱਠ ਜੂ। ਤੇ ਹਾਲੇ ਜਦੋਂ ਪੂਰੀ ਦੁਨੀਆ ਦੇ ਲੋਕ ਬਾਕਸਿੰਗ ਦੇ ਉੱਪਰ ਹੀ ਟਿਕੇ ਹੋਏ ਆ, ਹਾਲੇ ਉਹਨਾਂ ਦਾ ਧਿਆਨ ਸਲੈਪ ਫਾਈਟਿੰਗ ਵੱਲ ਤਾਂ ਗਿਆ ਹੀ ਨਹੀਂ, ਓਨੇ ਟਾਈਮ ਦੇ ਵਿੱਚ ਹੀ ਇੱਕ ਨਵਾਂ ਇਸ ਤੋਂ ਵੀ ਅਗਲਾ ਲੈਵਲ ਸ਼ੁਰੂ ਹੋ ਚੁੱਕਿਆ ਵਾ। ਤੇ ਇਸ ਗੇਮ ਦਾ ਨਾਮ ਆ, ਜੇ ਤੁਸੀਂ ਇਹਨੂੰ ਗੇਮ ਕਹਿਣਾ ਚਾਹੋ ਤਾਂ ਇਹਦਾ ਨਾਮ ਹੈ ਰਨ ਨੇਸ਼ਨ।
ਜਿੱਥੇ ਇੱਕ ਪਾਸੇ ਸਲੈਪ ਫਾਈਟਿੰਗ ਦੇ ਵਿੱਚ ਦੋ ਇਨਸਾਨ ਇੱਕ ਦੂਸਰੇ ਨੂੰ ਵਾਰੀ-ਵਾਰੀ ਬਹੁਤ ਜ਼ੋਰ ਦੇਣੇ ਥੱਪੜ ਮਾਰਦੇ ਆ, ਉੱਥੇ ਹੀ ਰਨ ਨੇਸ਼ਨ ਦੇ ਵਿੱਚ ਦੋ ਇਨਸਾਨ ਨੇ ਜਿਹੜੇ ਬਿਲਕੁਲ ਭੇਡੂਆਂ ਦੀ ਤਰ੍ਹਾਂ ਜਾਂ ਫਿਰ ਸਾਨ੍ਹਾਂ ਦੀ ਤਰ੍ਹਾਂ ਪੂਰੀ ਸਪੀਡ ਦੇ ਉੱਪਰ ਭੱਜ ਕੇ ਆਉਂਦੇ ਆ ਤੇ ਇੱਕ ਦੂਸਰੇ ਦੇ ਨਾਲ ਟਕਰਾ ਜਾਂਦੇ ਆ। ਹੁਣ ਇਹ ਵਾਲੀ ਗੇਮ ਇੰਨੀ ਕੁ ਜ਼ਿਆਦਾ ਖਤਰਨਾਕ ਆ ਕਿਉਂਕਿ ਪੂਰੀ ਸਪੀਡ ਦੇ ਉੱਪਰ ਭੱਜੇ ਆਉਂਦੇ ਲੋਕਾਂ ਦੇ ਅਕਸਰ ਸਿਰ ਇੱਕ ਦੂਸਰੇ ਦੇ ਨਾਲ ਟਕਰਾਉਂਦੇ ਆ, ਦੋਨਾਂ ਦੇ ਸਿਰ ਨੂੰ ਇੰਟਰਨਲ ਬਲੀਡਿੰਗ ਹੋ ਸਕਦੀ ਆ, ਕਨਕਸ਼ਨ ਹੋ ਸਕਦੀ ਆ। ਇਹੀ ਉਹ ਕਨਕਸ਼ਨ ਸੀ ਜਿਹਦੇ ਕਰਕੇ ਸਭ ਤੋਂ ਪਹਿਲਾਂ ਪੂਰੀ ਦੁਨੀਆ ਦੀ ਹਰਮਨ ਪਿਆਰੀ ਖੇਡ ਫੁੱਟਬਾਲ ਦੇ ਵਿੱਚੋਂ ਜਦੋਂ ਬਹੁਤ ਸਾਰੇ ਫੁੱਟਬਾਲਰਸ ਦਾ ਲੰਬਾ ਸਮਾਂ ਤੱਕ ਫੁੱਟਬਾਲਾਂ ਨੂੰ ਹੈਡਰ ਮਾਰਨ ਦੇ ਨਾਲ ਕਨਕਸ਼ਨ ਦੇ ਨਾਲ ਮੌਤਾਂ ਸ਼ੁਰੂ ਹੋਈਆਂ ਤਾਂ ਫੁੱਟਬਾਲਾਂ ਦੇ ਭਾਰ ਨੂੰ ਹਲਕਾ ਕੀਤਾ ਗਿਆ। ਇਹੀ ਕਨਕਸ਼ਨ ਦੀ ਪ੍ਰੋਬਲਮ ਅਮਰੀਕਾ ਦੀ ਇੱਕ ਪਪੂਲਰ ਖੇਡ ਐਨ ਐਫ ਐਲ ਦੇ ਵਿੱਚ ਹੁੰਦੀ ਆ, ਜਿਹਦੇ ਨਾਲ ਅਮਰੀਕਾ ਦੇ ਵਿੱਚ ਵੀ ਇਸੇ ਖੇਡ ਦੇ ਨਾਲ ਸੰਬੰਧਿਤ ਬਹੁਤ ਸਾਰੇ ਖਿਡਾਰੀਆਂ ਦੀ ਕਨਕਸ਼ਨ ਦੇ ਨਾਲ ਮੌਤ ਹੁੰਦੀ ਆ। ਤੇ ਇਹਦੇ ਉੱਪਰ ਹੀ will Smith ਹੋਣਾਂ ਦੀ ਅਸਲੀ ਘਟਨਾਵਾਂ ਤੇ ਆਧਾਰਿਤ ਇੱਕ ਹਾਲੀਵੁੱਡ ਦੀ ਮਸ਼ਹੂਰ ਫਿਲਮ ਕਨਕਸ਼ਨ ਆਉਂਦੀ ਆ। ਪਰ ਇਹ ਰਨ ਨੇਸ਼ਨ ਦੀ ਗੇਮ ਇਸ ਪੂਰੀ ਦੀ ਪੂਰੀ ਡਿਬੇਟ ਨੂੰ ਇੱਕ ਬਿਲਕੁਲ ਨਵੇਂ ਲੈਵਲ ਤੇ ਲੈ ਕੇ ਜਾ ਚੁੱਕੀ ਆ। ਇੰਟਰਨਲ ਬਲੀਡਿੰਗ, ਕਨਕਸ਼ਨ ਤੋਂ ਇਲਾਵਾ ਕਿਸੇ ਵੀ ਇਨਸਾਨ ਨੂੰ ਇਹਦੇ ਨਾਲ ਬਹੁਤ ਸੀਰੀਅਸ ਸਪਾਈਨ ਇੰਜਰੀ ਹੋ ਸਕਦੀ ਆ। ਤੇ ਇਹ ਗੇਮ ਇਸ ਟਾਈਮ ਸਭ ਤੋਂ ਜ਼ਿਆਦਾ ਪਪੂਲਰ ਹੋ ਰਹੀ ਆ ਆਸਟ੍ਰੇਲੀਆ ਦੇ ਵਿੱਚ। ਹੁਣੇ-ਹੁਣੇ ਇੱਕ ਅਖਬਾਰ ਦੀ ਰਿਪੋਰਟ ਦੇ ਮੁਤਾਬਕ ਆਸਟ੍ਰੇਲੀਆ ਦੇ ਸਿਡਨੀ ਸ਼ਹਿਰ ਦੇ ਵਿੱਚ ਜਦੋਂ ਰਨ ਨੇਸ਼ਨ ਦੀ ਚੈਂਪੀਅਨਸ਼ਿਪ ਹੋ ਰਹੀ ਸੀ ਤਾਂ ਉੱਥੇ ਪੰਜ ਹਜ਼ਾਰ ਤੋਂ ਵੀ ਜ਼ਿਆਦਾ ਟਿਕਟਾਂ ਇਹਦੀਆਂ ਵਿਕਦੀਆਂ ਨੇ। ਇਸੇ ਗੇਮ ਦੀ ਪਪੂਲੈਰਿਟੀ ਆਸਟ੍ਰੇਲੀਆ ਦੇ ਗਵਾਂਢੀ ਸ਼ਹਿਰ ਨਿਊਜ਼ੀਲੈਂਡ ਦੇ ਵਿੱਚ ਵੀ ਵਧੀ ਤੇ ਨਿਊਜ਼ੀਲੈਂਡ ਦਾ ਇੱਕ ਟੀਨੇਜਰ ਇਸੇ ਗੇਮ ਨੂੰ ਆਪਣੇ ਦੋਸਤਾਂ ਦੇ ਨਾਲ ਖੇਡਦਾ ਹੋਇਆ ਇਸ ਦੁਨੀਆ ਤੋਂ ਚਲੇ ਜਾਂਦਾ ਵਾ। ਅੱਜ ਦੀ ਦੁਨੀਆ ਦੇ ਵਿੱਚ ਤੁਹਾਨੂੰ ਆਪਣੇ ਦੁਸ਼ਮਣ ਨੂੰ ਮਾਰਨ ਦੇ ਲਈ ਬਾਰਡਰ ਕ੍ਰਾਸ ਕਰਕੇ ਕੋਈ ਬਹੁਤ ਵੱਡੀ ਫੌਜ ਭੇਜਣ ਦੀ ਲੋੜ ਨਹੀਂ। ਤੁਸੀਂ ਅਮਰੀਕਾ ਨੂੰ ਕਾਪੀ ਕਰ ਸਕਦੇ ਹੋ, ਉਸ ਦੇਸ਼ ਦੇ ਉੱਪਰ ਬਹੁਤ ਸਾਰੀਆਂ ਸੈਂਕਸ਼ਨਸ ਲਾ ਸਕਦੇ ਹੋ, ਜਿਹਦੇ ਨਾਲ ਉਸ ਦੇਸ਼ ਦੇ ਵਿੱਚ ਬਹੁਤ ਕਰੂਸ਼ਲ ਮੈਡੀਸਨਸ ਤੇ ਫੂਡ ਪ੍ਰੋਡਕਟਸ ਨੂੰ ਰੋਕਿਆ ਜਾ ਸਕਦਾ। ਇਹਦੇ ਨਾਲ ਆਪਣੇ ਆਪ ਹੀ ਉੱਥੋਂ ਦੇ ਬਹੁਤ ਸਾਰੇ ਲੋਕਾਂ ਦੀ ਮੌਤ ਹੋ ਜਾਊਗੀ। ਜਾਂ ਫਿਰ ਤੁਸੀਂ ਇਜ਼ਰਾਈਲ ਦੀ ਐਗਜ਼ਾਮਪਲ ਲੈ ਸਕਦੇ ਹੋ, ਕਿਉਂਕਿ ਇਜ਼ਰਾਈਲ ਫਿਲਹਾਲ ਲਿਬਨਾਨ ਤੇ ਸੀਰੀਆ ਦੇ ਵਿੱਚ ਬਿਲਕੁਲ ਇਹੀ ਚੀਜ਼ ਕਰ ਰਿਹਾ। ਉਹ ਜਹਾਜ਼ਾਂ ਤੋਂ ਸਿਰਫ ਬੰਬ ਹੀ ਨਹੀਂ ਸਿੱਟ ਰਿਹਾ, ਬਲਕਿ ਉਹ ਸੈਂਕੜੇ ਨਹੀਂ ਹਜ਼ਾਰਾਂ ਕਿਲੋਮੀਟਰ ਦੇ ਏਰੀਏ ਦੇ ਵਿੱਚ ਕੈਮੀਕਲ ਸਪਰੇਅ ਕਰ ਰਿਹਾ ਵਾ, ਜਿਹਦੇ ਨਾਲ ਕਿ ਲਿਬਨਾਨ ਤੇ ਸੀਰੀਆ ਦੋਨੇ ਜਗ੍ਹਾ ਦੇ ਉੱਪਰ ਜਿਹੜੀ ਉਪਜਾਊ ਜ਼ਮੀਨ ਆ, ਜਿਹੜੀ ਲੱਖਾਂ ਕਰੋੜਾਂ ਲੋਕਾਂ ਦਾ ਢਿੱਡ ਭਰਦੀ ਆ, ਉਹ ਪੂਰੀ ਤਰ੍ਹਾਂ ਦੇ ਨਾਲ ਤੇ ਪਰਮਾਨੈਂਟਲੀ ਬੰਜਰ ਹੋ ਰਹੀ ਆ। ਸੀਰੀਆ ਤੇ ਲਿਬਨਾਨ ਦੇ ਕਈ ਏਰੀਆਜ਼ ਦੇ ਵਿੱਚ ਹਾਲਤ ਇਹ ਬਣ ਚੁੱਕੇ ਆ ਕਿ ਇਹ ਪੂਰੀ ਤਰ੍ਹਾਂ ਦੇ ਨਾਲ ਬੰਜਰ ਹੋਈ ਜ਼ਮੀਨ ਹੁਣ ਆਪਣੀ ਆਬਾਦੀ ਨਾ ਸਿਰਫ ਇਨਸਾਨਾਂ ਬਲਕਿ ਜਿੱਥੇ ਜਾਨਵਰ ਵੀ ਪਹਿਲਾਂ ਚਰਿਆ ਕਰਦੇ ਸੀ ਉਹਨਾਂ ਦੇ ਵੀ ਖਾਣ ਦੇ ਲਈ ਕੁਝ ਵੀ ਨਹੀਂ ਬਚਿਆ। ਤਾਂ ਬਿਨਾਂ ਇੱਕ ਵੀ ਬੰਬ ਸਿੱਟੇ ਸਿਰਫ ਕੈਮੀਕਲਸ ਦਾ ਇਸਤੇਮਾਲ ਕਰਕੇ ਇਜ਼ਰਾਈਲ ਵਾਲੇ ਦੁਨੀਆ ਦੀ ਇੱਕ ਬਹੁਤ ਵੱਡੀ ਗਿਣਤੀ ਆਬਾਦੀ ਨੂੰ ਭੁੱਖੇ ਹੀ ਮਾਰਨ ਦਾ ਪਲਾਨ ਬਣਾ ਚੁੱਕੇ ਆ।